ਹਾਂਜੀ, ਅਨਮੋਲ ਮੇਰਾ ਨਾਮ ਹੈ ਜੀ।
ਹੂੰ।
ਮੈਨੂੰ ਮੇਰਾ ਬਚਾਅ ਕੀਤਾ ਜਾਵੇ, ਮੈਨੂੰ ਮੇਰੇ ਘਰ ਭੇਜਿਆ ਜਾਵੇ। ਇਹ ਧੱਕਾ ਕਰਦੇ ਆ, ਧੱਕੇ ਨਾਲ ਗਲਤ ਕੰਮ ਕਰਾਉਂਦੇ ਆ, ਬਹੁਤ ਜ਼ੁਲਮ ਕਰਦੇ ਆ ਅੱਗੇ ਪਿੱਛੇ ਏਦਾਂ ਦਾ। ਆ ਜਿਹੜਾ ਇਹਨੇ ਬੰਦਾ ਰੱਖਿਆ, ਉਹਨੇ ਵੀ ਗਲਤ ਕੰਮ ਕੀਤਾ, ਮੇਰੇ ਮੂੰਹ 'ਚ ਪਿਸ਼ਾਬ ਕੀਤਾ। ਇਹਨਾਂ ਦੇ ਬੰਦੇ ਨੇ ਜਿਹੜਾ ਇਹਨੇ ਫਰੈਂਡ ਰੱਖਿਆ ਮੇਰਾ ਜੀ। ਮੈਨੂੰ ਸਾਹ ਦੀ ਪ੍ਰੋਬਲਮ ਆ।
ਹੂੰ।
ਇਹਦਾ ਮੁੰਡਾ ਵੀ ਧੱਕੇ ਨਾਲ ਮੇਰੇ ਨਾਲ ਗਲਤ ਕੰਮ ਕਰਦਾ, ਮੇਰੇ ਮੂੰਹ 'ਚ ਏਦਾਂ ਪਾ ਇੱਧਰ, ਮੈਨੂੰ ਸਾਹ ਨਹੀਂ ਆਉਂਦਾ।
ਕਿੰਨੀ ਦੇਰ ਤੋਂ ਇੱਥੇ ਹੋ?
ਹਫ਼ਤਾ ਹੋ ਗਿਆ ਮੈਨੂੰ, ਇਹਨਾਂ ਕੋ ਫਸੀ ਹੋਈ ਹਾਂ। ਛੁਟਕਾਰਾ ਕੀਤਾ ਜਾਵੇ ਮੇਰਾ।
ਇੱਥੇ ਕਿਵੇਂ ਪਹੁੰਚੇ ਸੀ ਜੀ?
ਇੱਥੇ ਕਿਸੇ ਦੇ ਥਰੂ ਪਹੁੰਚੀ ਸੀਗੀ ਮੈਂ। ਕਹਿੰਦੇ ਕੁੜੀ ਬੁੜਾ ਸਾਂਭਣਾ ਵਾ। ਮੈਂ ਕਿਹਾ ਠੀਕ ਹੈ।
ਹੂੰ।
ਫਿਰ ਉੱਥੇ ਗਲਤ ਕੰਮ ਹੋਣ ਲੱਗਾ। ਮੈਨੂੰ ਬੇਨਤੀ ਪ੍ਰਸ਼ਾਸਨ ਤੋਂ, ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਛੁਟਕਾਰਾ ਦਿੱਤਾ ਜਾਵੇ।
ਮਸਲਾ ਬਾਈ, ਪਹਿਲਾਂ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਖਾਸ ਕਰਕੇ ਧੰਨਵਾਦ ਵੀ ਜਿਨ੍ਹਾਂ ਨੇ ਪੁਲਿਸ ਦਾ ਸਹਿਯੋਗ ਕੀਤਾ, ਸਾਡਾ ਸਹਿਯੋਗ ਕੀਤਾ। ਤੇ ਬਾਈ ਜੀ, ਸਾਡਾ ਭਰਾ ਹੈ ਇੱਕ ਸਰਪੰਚ ਸਤਨਾਮ ਟਿਵਾਣਿਆ, ਉਹਨੂੰ ਇਨਫੋਰਮੇਸ਼ਨ ਆਈ ਸੀ, ਕਿਸੇ ਕੁੜੀ ਵੱਲੋਂ ਫੋਨ ਕੀਤਾ ਸੀ ਉਹਨੂੰ, ਫੋਨ ਵਗੈਰਾ ਕੀਤਾ ਸੀ ਵੀ ਮੇਰੇ ਨਾਲ ਆ ਜਿਹੜਾ ਉੱਥੋਂ ਮੈਨੂੰ ਲੈ ਕੇ ਆਏ ਨੇ ਕੰਮ ਕਰਨ ਲਈ, ਵੀ ਮੈਨੂੰ ਘਰ 'ਚ ਕੰਮ ਕਰਨ ਦੀ ਲੋੜ ਹੈ, ਤੇ ਉੱਥੇ ਉਹਨਾਂ ਨੇ ਜਿਹੜਾ ਉਹਦੇ ਨਾਲ ਦੋ ਨੰਬਰ ਦਾ ਧੰਦਾ ਕਰਨਾ ਜਿਹੜਾ ਕਰਵਾਉਣਾ ਸ਼ੁਰੂ ਕਰਤਾ। ਜਦੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ, ਫਿਰ ਮੀਡੀਆ ਪੱਤਰਕਾਰ ਭਾਈ ਨਾਲ ਇਹਨਾਂ ਨੇ ਗੱਲਬਾਤ ਕੀਤੀ, ਫਿਰ ਪੁਲਿਸ ਪ੍ਰਸ਼ਾਸਨ ਨਾਲ ਅੱਜ ਡੀਐਸਪੀ ਸਾਹਿਬ ਨੂੰ ਅਸੀਂ ਜਾ ਕੇ ਮਿਲੇ, ਉਹਨਾਂ ਨੇ ਇੰਸਪੈਕਟਰ ਅੰਗਰੇਜ਼ ਕੁਮਾਰ ਦੀ ਡਿਊਟੀ ਲਾਈ। ਤਾਂ ਇੱਥੇ ਅਸੀਂ ਪਹੁੰਚੇ ਤਾਂ ਬੜੀ ਹੈਰਾਨੀ ਵਾਲੀ ਗੱਲ ਅ, ਸਾਹਮਣੇ ਆਈ ਵੀ ਉਹ ਕੁੜੀ ਵਿਚਾਰੀ ਰੋ ਰਹੀ ਸੀ, ਸਾਨੂੰ ਦੱਸਦੀ, ਉਹਨੇ ਸਾਰੀ ਘਟਨਾ ਦੱਸੀ। ਬਈ ਅੱਗੇ ਤੋਂ ਵੀ ਇਹ ਅਸੀਂ ਕਹਾਂਗੇ ਵੀ ਕਾਰਵਾਈ ਪੁਲਿਸ ਨੂੰ ਇਹਦੇ ਤਾਂ ਹੰਡਰਡ ਪਰਸੈਂਟ ਪਹਿਲਾਂ ਤਾਂ ਪਰਚਾ ਦੇਣਾ ਚਾਹੀਦਾ। ਅਗਾਂਹ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਾਂ ਵੀ ਕਿਸੇ ਨਾਲ ਇਹ ਘਟਨਾ ਵਾਪਰੀ ਹੈ, ਕਿਸੇ ਵੀ ਦੀ- ਕੁੜੀਆਂ ਨਾਲ, ਕਿਸੇ ਦੀ ਧੀ ਭੈਣ ਨਾਲ, ਤਾਂ ਉਸ ਕਮ ਸੇ ਕਮ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ ਤਾਂ ਕਿ ਕਿਸੇ ਦੀ ਆਪਾਂ ਜ਼ਿੰਦਗੀ ਬਚਾ ਸਕੀਏ। ਪਰ ਬੜੀ ਹੈਰਾਨੀ ਗੱਲ ਹੈ ਗੱਲ ਹੈ ਵੀ ਇੱਥੇ ਆਮ ਲੋਕ, ਗਰੀਬ ਲੋਕ, ਪਬਲਿਕ ਜੇ ਜਲਾਲਾਬਾਦ 'ਚ ਇਹੋ ਜਿਹੇ ਸ਼ਹਿਰ 'ਚ ਇਹੋ ਜਿਹੇ ਕੰਮ ਚੱਲ ਰਹੇ ਨੇ ਤਾਂ ਇਹ ਨਿੰਦਣਯੋਗ ਹੈ। ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਕਰਨੀ ਚਾਹੀਦੀ। ਜਿਵੇਂ ਅ, ਸਰਪੰਚ ਸਾਹਿਬ ਨੇ ਕਿਹਾ ਵੀ ਇੱਕ ਬੜੇ ਲੰਮੇ ਟਾਈਮ ਤੋਂ ਕੰਮ ਚੱਲ ਰਿਹਾ, ਤੇ ਜੇ ਲੰਮੇ ਟਾਈਮ ਤੋਂ ਚੱਲ ਰਿਹਾ ਤਾਂ ਇਹਦੇ ਤੇ ਪਹਿਲਾਂ ਹੀ ਆਪਾਂ ਨੂੰ ਜਿਹੜਾ ਕਿ ਇਹਦੇ ਤੇ ਗੱਲਬਾਤ ਕਰਨੀ ਚਾਹੀਦੀ ਸੀ। ਜ਼ਰੂਰੀ ਨਹੀਂ ਇਹਦੇ ਤੇ ਸ਼ਾਇਦ ਪਹਿਲਾਂ ਇਹਨੇ ਕਿੰਨੀਆਂ ਜ਼ਿੰਦਗੀਆਂ ਖਰਾਬ ਕਰਤੀਆਂ ਨੇ, ਜਿਵੇਂ ਐਚ ਆਈ ਵੀ ਦੇ ਦੱਸ ਰਹੇ ਨੇ, ਪਤਾ ਨਹੀਂ ਇੱਥੋਂ ਕਿੰਨੇ ਪੇਸ਼ੈਂਟ ਜਿਹੜੇ ਹੋਰ ਪੈਦਾ ਹੋਏ ਹੋਣੇ ਨੇ ਤੇ ਉਹਨਾਂ ਨੇ ਅਗਾਂਹ ਕਿੰਨਿਆਂ ਧੀਆਂ ਭੈਣਾਂ ਦੀ ਜਿਹੜੇ ਵਿਚਾਰੇ ਕਿਸੇ ਨਾਲ ਵਿਆਹ ਕਰਾਉਣਗੇ ਜਾਂ ਸੰਬੰਧ ਬਣਾਉਣਗੇ, ਉਹਨਾਂ ਦੀ ਕਿੰਨਿਆਂ ਦੀ ਹੋਰ ਜ਼ਿੰਦਗੀਆਂ ਖਰਾਬ ਹੋਣਗੀਆਂ। ਇਸ ਲਈ ਇਹਨਾਂ ਤੇ ਬਣਦੀ ਸਖਤ ਸਖਤ ਕਾਰਵਾਈ ਕਰੀ ਜਾਵੇ ਤਾਂ ਕਿ ਇਹ ਜੇ ਅਗਲਾ ਅਗਲਿਆਂ ਦੀ ਸੱਤ ਪੁਸ਼ਤਾਂ ਵੀ ਯਾਦ ਰੱਖਣ ਵੀ ਇਹੋ ਜਿਹੇ ਕੰਮ ਤੋਂ ਸਾਨੂੰ ਬਾਜ਼ ਆਉਣਾ ਚਾਹੀਦਾ। ਫਿਰ ਤੋਂ ਵੀ ਤੁਹਾਡਾ ਪੱਤਰਕਾਰ ਭਾਈਚਾਰੇ ਦਾ ਸਾਰੇ ਦਾ ਧੰਨਵਾਦ ਜਿਨ੍ਹਾਂ ਨੇ ਨਾਲ ਆ ਕੇ ਸਹਿਯੋਗ ਕੀਤਾ।
ਕੀ ਮਾਮਲਾ ਸੀ ਇਹ ਪੂਰਾ?
ਸਰ, ਦੋ ਦਿਨ ਹੋ ਗਏ, ਸਾਡੇ ਕੋਲ ਇੱਕ ਵੀਡੀਓ ਵਾਇਰਲ ਹੋਈ ਸੀ, ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ ਸੀ। ਮੈਂ ਪਿੰਡ ਟਿਵਾਣਾ, ਵੱਡਾ ਟਿਵਾਣਾ ਮੇਰਾ ਪਿੰਡ ਹੈ, ਡਾਕਟਰ ਸਤਨਾਮ ਸਰਪੰਚ, ਜੋ ਕਿ ਇਹਦੇ ਵਿੱਚ ਗਲਤ ਧੰਦਾ ਚੱਲਦਾ ਸੀ। ਆ ਡਿਸਪੋਜ਼ਲ ਦੇ ਕੀ ਡਿਸਪੋਜ਼ਲ ਦੇ ਸਾਹਮਣੇ, ਤੇ ਇੱਥੇ ਗਲਤ ਧੰਦਾ ਤਾਂ ਚੱਲਦਾ ਸੀ। ਉਹਨਾਂ ਨੇ ਸਾਨੂੰ ਦੱਸਿਆ ਸੀਗਾ ਤੇ ਉਦੋਂ ਬਾਅਦ ਅਸੀਂ ਹਾਂਜੀ ਹਾਂਜੀ ਉਹਦੇ ਬਾਅਦ ਅਸੀਂ ਡੀਐਸਪੀ ਸਾਹਿਬ ਨੂੰ ਅਪਰੋਚ ਕੀਤੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਨਹੀਂ, ਜਲਦੀ ਤੋਂ ਜਲਦੀ ਅਸੀਂ ਕਾਰਵਾਈ ਕਰਾਂਗੇ।
ਇਹ ਡਿਸਪੋਜ਼ਲ ਫੈਕਟਰੀ ਹੈ?
ਅੱਜ ਜੋ ਇੱਥੇ ਪ੍ਰਸ਼ਾਸਨ ਆਇਆ ਹੈ ਤੇ ਉਹਨਾਂ ਨੂੰ ਕੁੜੀ ਨੂੰ ਵੀ ਲੈ ਕੇ ਗਿਆ ਹੈ ਤੇ ਜਿਹੜੇ ਹੋਰ ਵੀ ਚਾਰ ਪੰਜ ਲੇਡੀਜ਼ ਸੀਗੀਆਂ, ਉਹਨਾਂ ਨੂੰ ਲੈ ਕੇ ਗਏ ਨੇ।
ਅੱਛਾ ਜੀ, ਕੌਣ ਚਲਾਉਂਦਾ ਕਿ ਪਤਾ ਹੈਗਾ ਵੀ ਇਹ ਕੌਣ ਚਲਾ ਰਿਹਾ ਸੀ?
ਰਾਜ ਰਾਜ ਹੈਗੀ ਜੀ। ਅੱਜ ਤੋਂ ਕੋਈ ਦੋ ਦਿਨ ਪਹਿਲਾਂ ਇੱਕ ਪੇਸ਼ੈਂਟ ਮੇਰੇ ਕੋਲ ਆਇਆ ਸੀ, ਮੈਂ ਵੀ ਡਾਕਟਰ ਹਾਂ, ਉਹਦਾ ਐਚ I we positive ਆਇਆ। ਜਿੱਥੋਂ ਜ਼ਿਆਦਾ ਮੈਨੂੰ ਦੁੱਖ ਹੈ ਵੀ ਇੱਥੇ ਇਹ ਕੰਮ ਹੁੰਦਾ ਹੈ ਤਾਂ ਜੋ ਅ, ਲੋਕ ਇੱਥੇ ਆਉਂਦੇ ਆ, ਐਚ I we positive ਹੋ ਜਾਂਦੇ ਆ, ਉਦੋਂ ਬਾਅਦ ਹੋਰ ਵੀ ਬੜਿਆਂ ਨੂੰ ਦਿੱਕਤ ਆਉਂਦੀ ਹੈ। ਅੱਜ ਉਹ ਪੇਸ਼ੈਂਟ ਮੈਂ ਦਾਖਲ ਕਰਵਾਇਆ ਸੀ।
ਅੱਜ ਜਿਹੜੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਸੰਤੁਸ਼ਟ ਹੋ?
ਹਾਂਜੀ ਹਾਂਜੀ ਅਸੀਂ ਬਹੁਤ ਜ਼ਿਆਦਾ ਸੰਤੁਸ਼ਟ ਹਾਂ ਤੇ ਅਸੀਂ ਬਹੁਤ ਸਰਕਾਰ ਅੱਗੇ ਵੀ ਉਮੀਦ ਕਰਦੇ ਹਾਂ ਵੀ ਜੋ ਅੰਗਰੇਜ਼ ਕੁਮਾਰ ਸਾਡਾ ਇੱਥੇ ਜਲਾਲਾਬਾਦ ਸਿਟੀ ਚਲਾਇਆ ਜਾਵੇ।
ਕੀ ਮਾਮਲਾ ਸੀ, ਇੱਥੇ ਪਹੁੰਚੇ ਹੋ?
ਇਹ ਇੱਕ ਸਾਨੂੰ ਕੁਝ ਇਨਫੋਰਮੇਸ਼ਨ ਮਿਲੀ ਸੀ ਕੋਈ ਲੜਕੀ ਵੱਲੋਂ, ਜਿਹਨੂੰ ਨੂੰ ਇੱਥੇ ਰੱਖਿਆ ਹੈ। ਬੰਦ ਵਿੱਚ ਅਸੀਂ ਆਏ ਸੀ ਤੇ ਉਹ ਲੜਕੀ ਨੂੰ ਅਸੀਂ ਉੱਥੋਂ ਕੱਢ ਕੇ ਤੇ ਥਾਣੇ ਲੈ ਕੇ ਚੱਲੇ ਹਾਂ। ਸਿਟੀ ਥਾਣੇ ਜੋ ਵੀ ਇਹਨਾਂ ਮੁਤਾਬਕ ਜੋ ਵੀ ਉਹ ਬਿਆਨ ਲਿਖਾਏਗੀ, ਉਸ ਮੁਤਾਬਕ ਕਾਰਵਾਈ।
ਹੋਰ ਵੀ ਕੋਈ ਲੜਕੀ ਕਿੰਨੀਆਂ ਮਿਲੀਆਂ?
ਤਿੰਨ ਚਾਰ ਕੁੜੀਆਂ ਹੋਰ ਵੀ ਨੇ, ਉਹਨਾਂ ਦੇ ਵੀ ਅਸੀਂ ਉਸ ਤੋਂ ਪੁੱਛਗਿੱਛ ਕਰਾਂਗੇ ਕਿ ਕੀ ਇਹਨਾਂ ਦਾ ਕਹਿਣਾ, ਜੋ ਵੀ ਕਹਿਣਗੇ ਉਸ ਮੁਤਾਬਕ ਕਾਰਵਾਈ ਕਰਾਂਗੇ।
ਹਾਂ। ਠੀਕ ਹੈ।